ਸਰੋਵਰ ਦੇ ਵਿੱਚ ਜਿਹੜੀ ਦੁੱਖ ਭੰਜਣੀ ਬੇਰੀ ਹੈ, ਉੱਥੇ ਕਾਲੇ ਕਾਂ ਚੁੱਭੀ ਮਾਰਦੇ ਨੇ, ਚਿੱਟੇ ਹੋ ਕੇ ਨਿਕਲ ਆਉਂਦੇ ਆ। ਜੇ ਅਸੀਂ ਕਿਸੇ ਨੂੰ ਚੈਲੰਜ ਕਰਦੇ ਹਾਂ ਕਿ ਤੁਸੀਂ ਮੁਰਦੇ ਜਿੰਦਾ ਨਹੀਂ ਕਰ ਸਕਦੇ, ਜੇ ਅੱਜ ਸਾਨੂੰ ਕੋਈ ਚੈਲੰਜ ਕਰੇ ਕਿ ਤੁਸੀਂ ਜਿਹੜੇ ਕਾਲੇ ਕਾਂ ਚਿੱਟੇ ਬਣਾਏ ਅੱਜ ਬਣਾ ਸਕਦੇ ਹੋ? ਖਾਸ ਕਰਕੇ ਇੱਕ ਗੁਰਪ੍ਰੀਤ ਸਿੰਘ ਹੈਗਾ ਕੈਲੀਫੋਰਨੀਆ ਤੋਂ, ਅਮਰੀਕਾ ਤੋਂ, ਜਿਹੜਾ ਪਹਿਲਾਂ ਨਿਹੰਗ ਬਾਣੇ ਵਿੱਚ ਸੀ ਤੇ ਹੁਣ ਨਿਰਮਲੇ ਬਾਣੇ ਵਿੱਚ ਵੱਡੀਆਂ ਵੱਡੀਆਂ ਮਾਲਾਂ ਪਾ ਕੇ ਵਿਰੋਧ ਕਰਦਾ ਪਾਸਟਰਾਂ ਦਾ।
ਪ੍ਰਚਾਰ ਜੀ ਸਦਕੇ ਕਰੋ, ਮੈਂ ਨਾਲ ਕਰਾਉਣਾ ਨਾ, ਪਰ ਪਖੰਡ ਨਾ ਨਾ ਕਰੋ, ਝੂਠ ਨਾ ਬੋਲੋ। ਜੋ ਕੁਝ ਕਰਦੇ ਪਏ ਨੇ, ਇਹ ਬਾਈਬਲ ਸਾਬਿਤ ਕਰ ਸਕਦੇ ਕਿ ਬਾਈਬਲ ਕਰਨ ਨੂੰ ਕਹਿੰਦੀ ਹੈ? ਹੁਣ ਜੀਸਸ ਨੇ ਇਹ ਕਿਹਾ ਹੈ ਕਿ ਉਹ ਪਹਿਲਾਂ ਮੇਰੇ ਨਾਂ ਤੇ ਜ਼ਹਿਰੀਲਾ ਜ਼ਹਿਰ ਪੀਣਗੇ, ਉਹਨਾਂ ਨੂੰ ਕੁਝ ਨਹੀਂ ਹੋਏਗਾ, ਫਿਰ ਉਹ ਭੂਤਾਂ ਸ਼ੂਤਾਂ ਜੀ ਕੱਢਣਗੇ। ਇਹ ਜੇ ਇਹਨਾਂ ਨੇ ਡਰਾਮੇਬਾਜ਼ੀ ਕਰਨੀ, ਪਹਿਲਾਂ ਜ਼ਹਿਰ ਪੀ ਕੇ ਦਿਖਾ ਦੇਣ ਮੈਨੂੰ ਵੀ ਵਾਕਿਆ ਬਚਦੇ ਨੇ। ਉਹਦੇ ਬਾਅਦ ਜੋ ਜਿਹਨੂੰ ਵਿਸ਼ਵਾਸ ਹੈ, ਇਹ ਕਹਿੰਦੇ ਸਾਡਾ ਵਿਸ਼ਵਾਸ ਹੈ ਬਾਈਬਲ ਤੇ, ਤੇ ਮੈਨੂੰ ਜ਼ਹਿਰ ਪੀ ਕੇ ਦਿਖਾ ਦਿਓ।
ਦੂਜੀ ਹੋਰ ਬਹੁਤ ਵੱਡੀ ਗੱਲ ਕਹਿਣ ਲੱਗਾ, ਜਿਹੜੀਆਂ ਸਾਖੀਆਂ ਸਾਡੇ ਪ੍ਰਚਾਰਕਾਂ ਨੇ ਸੁਣਾਈਆਂ ਕਿ ਸਰੋਵਰ ਦੇ ਵਿੱਚ ਜਿਹੜੀ ਦੁੱਖ ਭੰਜਣੀ ਬੇਰੀ ਹੈ, ਉੱਥੇ ਕਾਲੇ ਕਾਂ ਚੁੱਭੀ ਮਾਰਦੇ ਨੇ, ਚਿੱਟੇ ਹੋ ਕੇ ਨਿਕਲ ਆਉਂਦੇ ਆ। ਜੇ ਅਸੀਂ ਕਿਸੇ ਨੂੰ ਚੈਲੰਜ ਕਰਦੇ ਹਾਂ ਕਿ ਤੁਸੀਂ ਮੁਰਦੇ ਜਿੰਦਾ ਨਹੀਂ ਕਰ ਸਕਦੇ, ਜੇ ਅੱਜ ਸਾਨੂੰ ਕੋਈ ਚੈਲੰਜ ਕਰੇ ਕਿ ਤੁਸੀਂ ਜਿਹੜੇ ਕਾਲੇ ਕਾਂ ਚਿੱਟੇ ਬਣਾਏ ਅੱਜ ਬਣਾ ਸਕਦੇ ਹੋ? ਫਿਰ ਅਸੀਂ ਕਹਿੰਦੇ ਹਾਂ ਬਾਬਾ ਦੀਪ ਸਿੰਘ ਨੇ ਬਿਨਾਂ ਧੜ ਤੋਂ ਖੰਡਾ ਚਲਾਇਆ। ਕੀ ਕੁਦਰਤ ਆਪਣਾ ਸੁਭਾਅ ਚੇਂਜ ਕਰ ਸਕਦੀ ਹੈ? ਜੇ ਸ਼ੀਸ਼ ਧੜ ਨਾਲੋਂ ਵੱਖ ਹੋ ਗਿਆ, ਕੀ ਬਾਬਾ ਦੀਪ ਸਿੰਘ ਧੜ ਤੋਂ ਬਿਨਾਂ ਲੜੇ, ਬਿਨਾਂ ਸ਼ੀਸ਼ ਤੋਂ ਲੜੇ, ਕੱਲੀ ਧੜ ਦੇ ਨਾਲ? ਕੀ ਇਹ ਸਾਡਾ ਪਖੰਡ ਨਹੀਂ? ਸਿੱਖ ਕੌਮ ਦੇ ਅਖੌਤੀ ਘੜੰਮ ਚੌਧਰੀਆਂ ਨੇ ਈਸਾਈ ਪਾਸਟਰਾਂ ਦੇ ਨਾਲ ਪੰਗਾ ਪਾਇਆ ਹੋਇਆ। ਉਹ ਪੰਗੇ ਦਾ ਕਾਰਨ ਹੈ ਕਿ ਈਸਾਈ ਪਾਸਟਰ ਪਖੰਡ ਕਰਦੇ ਨੇ, ਆਪਣੀਆਂ ਸਟੇਜਾਂ ਤੇ ਮੁਰਦੇ ਜਿੰਦਾ ਕਰ ਦਿੰਦੇ ਨੇ। ਇਹ ਵਾਦ ਵਿਵਾਦ ਚੱਲ ਰਿਹਾ।
ਮੈਡੀਕਲ ਦੇ ਵੀ ਤੂੰ ਮੁਰਦਾ ਜ਼ਿੰਦਾ ਕੀਤਾ, ਇਹ ਪੂਰਾ ਝੂਠ, ਇਹ ਜਿਹੜਾ ਪਖੰਡ ਹੈ, ਇਹਦੇ ਖਿਲਾਫ ਸਾਡੀ ਜਿਹੜੀ ਆਵਾਜ਼ ਹੈ ਉਹ ਬਹੁਤ ਬੁਲੰਦ ਹੋ ਚੁੱਕੀ ਹੈ।
ਖਾਸ ਕਰਕੇ ਇੱਕ ਗੁਰਪ੍ਰੀਤ ਸਿੰਘ ਹੈਗਾ ਕੈਲੀਫੋਰਨੀਆ ਤੋਂ, ਅਮਰੀਕਾ ਤੋਂ, ਜਿਹੜਾ ਪਹਿਲਾਂ ਨਿਹੰਗ ਬਾਣੇ ਵਿੱਚ ਸੀ ਤੇ ਹੁਣ ਨਿਰਮਲੇ ਬਾਣੇ ਵਿੱਚ ਵੱਡੀਆਂ ਵੱਡੀਆਂ ਮਾਲਾਂ ਪਾ ਕੇ ਵਿਰੋਧ ਕਰਦਾ ਪਾਸਟਰਾਂ ਦਾ। ਮੈਂ ਦੋ ਤਿੰਨ ਬੇਨਤੀਆਂ ਕਰਨੀਆਂ ਨੇ।
ਜਦੋਂ ਤੁਸੀਂ ਪਖੰਡਵਾਦ ਦੀ ਗੱਲ ਕਰਦੇ ਹੋ ਜਾਂ ਗੈਬੀ ਸ਼ਕਤੀਆਂ ਦੀ ਜਾਂ ਕਰਾਮਾਤਾਂ ਦੀ ਗੱਲ ਕਰਦੇ ਹੋ, ਮੈਂ ਗੱਲ ਇਹ ਕਰ ਰਹੀ ਹਾਂ, ਜਦੋਂ ਤੁਸੀਂ ਦੂਸਰੇ ਨੂੰ ਕਹਿੰਦੇ ਹੋ ਕਿ ਤੁਸੀਂ ਪਖੰਡ ਕਰਦੇ ਹੋ।
ਰਹੇ ਨੇ। ਇਹ ਪਾਖੰਡ ਹੈ, ਇਹ ਡੇਰਾਵਾਦ ਹੈ, ਇਹ ਨਾਟਕ ਹੈ, ਇਹਦੇ ਉੱਤੇ।
ਦੂਸਰੇ ਨੂੰ ਕਹਿਣਾ ਬੜਾ ਆਸਾਨ ਹੈ ਕਿ ਤੁਸੀਂ ਪਖੰਡ ਕਰਦੇ ਹੋ। ਜਦੋਂ ਸਾਡੀ ਸਿੱਖ ਕੌਮ ਦੀ ਗੱਲ ਕਰੋਗੇ, ਜਿਹੜੇ ਪਖੰਡ ਸਾਡੇ ਡੇਰਿਆਂ ਵਾਲੇ ਬਾਬੇ ਕਰਦੇ ਨੇ, ਜ਼ਿਆਦਾਤਰ ਸਾਡੀ ਕੌਮ ਦੇ ਵਿੱਚ ਜਿਹੜੇ ਬਾਬਾ ਬੁੱਢਾ ਸਾਹਿਬ ਤੁਸੀਂ ਕਹਿੰਦੇ ਹੋ ਪਹਿਲੇ ਹੈੱਡ ਗ੍ਰੰਥੀ ਹੋਏ ਨੇ, ਜਦੋਂ ਦਰਬਾਰ ਸਾਹਿਬ ਦੇ ਵਿੱਚ ਪ੍ਰਕਾਸ਼ ਕੀਤਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦਾ, ਤੇ ਸਭ ਤੋਂ ਪਹਿਲਾਂ ਤੁਸੀਂ ਕਰਾਮਾਤ ਉੱਥੇ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜਿਹੜਾ ਜਨਮ ਹੈ ਉਹ ਬਾਬਾ ਬੁੱਢਾ ਦੀ ਅਰਦਾਸ ਕਰਕੇ ਹੋਇਆ। ਬਾਬਾ ਬੁੱਢਾ ਸਾਹਿਬ ਨੇ ਅਰਦਾਸ ਕੀਤੀ ਤਾਂ ਉਹਨਾਂ ਜਨਮ ਹੋਇਆ। ਕੀ ਇਹ ਕਰਮਕਾਂਡ ਜਾਂ ਮਨਮਤ ਜਾਂ ਕਰਾਮਾਤ ਦਿਖਾਉਣ ਨੂੰ ਅਸੀਂ ਤਰਜੀਹ ਨਹੀਂ ਦੇ ਰਹੇ? ਸਾਡੇ ਵੱਡੇ ਵੱਡੇ ਪ੍ਰਚਾਰਕ ਇਹ ਗੱਲਾਂ ਨਹੀਂ ਕਹਿ ਰਹੇ। ਮੈਂ ਬਿਲਕੁਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਬਾਬਾ ਬੁੱਢਾ ਸਾਹਿਬ ਨੇ ਕੋਈ ਅਰਦਾਸ ਨਹੀਂ ਕੀਤੀ ਮਾਤਾ ਗੰਗਾ ਲਈ, ਗੁਰੂ ਹਰਗੋਬਿੰਦ ਪਾਤਸ਼ਾਹ ਵਾਸਤੇ ਕੋਈ ਅਰਦਾਸ ਨਹੀਂ ਕੀਤੀ। ਅੱਜ ਹੋ ਸਕਦਾ ਇਹ। ਦੂਜੀ ਗੱਲ, ਅਸੀਂ ਕਹਿੰਦੇ ਹਾਂ ਕੁਦਰਤ ਆਪਣਾ ਸੁਭਾਅ ਚੇਂਜ ਨਹੀਂ ਕਰਦੀ। ਕੀ ਅੱਗ ਨੇ, ਪਾਣੀ ਨੇ, ਹਵਾ ਨੇ ਆਪਣਾ ਸੁਭਾਅ ਚੇਂਜ ਕੀਤਾ, ਆਪਣਾ ਨਿਯਮ ਬਦਲਿਆ? ਜੇ ਨਹੀਂ ਬਦਲਿਆ, ਫਿਰ ਅਸੀਂ ਸਾਖੀਆਂ ਸੁਣਾਈਆਂ ਕਿ ਭਗਤ ਪ੍ਰਹਿਲਾਦ ਨੂੰ ਅੱਗ ਨੇ ਸਾੜਿਆ ਨਹੀਂ। ਕੀ ਇਹ ਸਾਡਾ ਪਖੰਡ ਨਹੀਂ? ਫਿਰ ਅਸੀਂ ਕਹਿੰਦੇ ਹਾਂ ਬਾਬਾ ਦੀਪ ਸਿੰਘ ਨੇ ਬਿਨਾਂ ਧੜ ਤੋਂ ਖੰਡਾ ਚਲਾਇਆ। ਕੀ ਕੁਦਰਤ ਆਪਣਾ ਸੁਭਾਅ ਚੇਂਜ ਕਰ ਸਕਦੀ ਹੈ? ਜੇ ਸ਼ੀਸ਼ ਧੜ ਨਾਲੋਂ ਵੱਖ ਹੋ ਗਿਆ, ਕੀ ਬਾਬਾ ਦੀਪ ਸਿੰਘ ਧੜ ਤੋਂ ਬਿਨਾਂ ਲੜੇ, ਬਿਨਾਂ ਸ਼ੀਸ਼ ਤੋਂ ਲੜੇ, ਕੱਲੀ ਧੜ ਦੇ ਨਾਲ? ਕੀ ਇਹ ਸਾਡਾ ਪਖੰਡ ਨਹੀਂ? ਇੱਕ ਹੋਰ ਗੱਲ ਕਹਿਣ ਲੱਗਾ, ਇਹ ਬੜਾ ਕੌੜਾ ਸੱਚ ਹੈ, ਵੱਡੇ ਵੱਡੇ ਪ੍ਰਚਾਰਕਾਂ ਨੇ ਤੜਫਣਾ, ਕਿਉਂਕਿ ਹਾਲੇ ਤੱਕ ਕੋਈ ਕਹਿਣ ਦੀ ਜੁਰਤ ਕਰਦਾ ਨਹੀਂ। ਅਸੀਂ ਗੋਲ ਮਟੋਲ ਜਿਹੇ ਜਵਾਬ ਦਿੰਦੇ ਹਾਂ। ਸਭ ਤੋਂ ਵੱਡਾ ਕੌੜਾ ਸੱਚ ਕੀ ਹੈ ਔਰ ਸਾਡੇ ਪ੍ਰਚਾਰਕਾਂ ਦਾ ਬੋਲਿਆ ਹੋਇਆ ਝੂਠ ਕੀ ਹੈ? ਅਸੀਂ ਇਹ ਕਹਿੰਦੇ ਹਾਂ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਸੰਸਕਾਰ ਹੋਣਾ ਸੀ, ਉਦੋਂ ਕੀ ਹੁੰਦਾ ਹੈ? ਕਹਿੰਦੇ ਇੱਕ ਚਾਦਰ ਸੀ, ਇਹ ਸਾਖੀ ਤੁਸੀਂ ਪੜ੍ਹ ਸਕਦੇ ਹੋ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਜਿਹੜਾ ਸਰੂਪ, ਜਿਹੜਾ ਸਰੀਰ ਸੀ, ਉਹ ਗਾਇਬ ਸੀ, ਉੱਥੋਂ ਗਾਇਬ ਸੀਗਾ ਤੇ ਚਾਦਰ ਰਹਿ ਗਈ। ਚਾਦਰ ਅੱਧੀ ਹਿੰਦੂਆਂ ਨੇ ਲੈ ਲਈ, ਅੱਧੀ ਮੁਸਲਮਾਨਾਂ ਨੇ ਲੈ ਲਈ। ਉਹ ਚਾਦਰ ਦਾ ਸੰਸਕਾਰ ਕਰਤਾ। ਕੀ ਇਹ ਕਰਾਮਾਤ ਦੀਆਂ ਕਹਾਣੀਆਂ, ਇਹ ਗੱਪ ਕਿਹਨੇ ਮਾਰੇ ਨੇ? ਸਾਡੇ ਪ੍ਰਚਾਰਕਾਂ ਨੇ ਮਾਰੇ ਨੇ ਨਾ। ਇੱਕ ਹੋਰ ਗੱਲ ਕਹਿਣ ਲੱਗਾ, ਅਸੀਂ ਕਹਿੰਦੇ ਗੁਰੂ ਪਾਤਸ਼ਾਹ ਨੇ ਪੰਜ ਪਿਆਰੇ ਸਾਜੇ, ਉਹਨਾਂ ਨੂੰ ਅੰਮ੍ਰਿਤ ਦੀ ਪੌਲ ਦਿੱਤੀ, ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਛਕਾਇਆ ਤੇ ਉਹਨਾਂ ਦੇ ਸੀਸ ਧੜ ਨਾਲੋਂ ਵੱਖ ਕੀਤੇ, ਦੁਬਾਰਾ ਫੇਰ ਉਹ ਸੀਸ ਜੋੜੇ, ਧੜ ਤੋਂ ਵੱਖ ਕਰਕੇ ਦੁਬਾਰਾ ਧੜ ਦੇ ਨਾਲੋਂ ਸੀਸ ਜੋੜੇ ਤੇ ਫਿਰ ਗੁਰੂ ਪਾਤਸ਼ਾਹ ਨੇ ਉਹਨਾਂ ਦੇ ਪਾਸੋਂ ਅੰਮ੍ਰਿਤ ਛਕ ਕੇ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਨਾਮ ਲਿਆ। ਕੀ ਇਹ ਸਾਡਾ ਪਖੰਡ ਨਹੀਂ? ਅੱਜ ਇਹ ਸਾਬਤ ਕਰ ਸਕਦੇ ਹਾਂ? ਜਦੋਂ ਤੁਸੀਂ ਸੀਸ ਦੇਣ ਦੀ ਗੱਲ ਕਰੋਗੇ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੇ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਜੇ ਕ੍ਰਿਸਚਨ ਧਰਮ ਵਾਲੇ ਲੋਕ ਹੀ ਸਾਡੇ ਸਮਾਜ ਤੇ ਉਂਗਲਾਂ ਚੱਕਣਗੇ ਤਾਂ ਫਿਰ ਮੇਰੇ ਵੀਰ ਸਾਨੂੰ ਸਿਰ ਲਾਹੁਣਾ ਵੀ ਆਉਂਦਾ ਵਾ। ਇਹ ਸ਼ੁੱਧ ਪੰਜਾਬੀ ਦੇ ਵਿੱਚ ਆ।
ਇੱਥੇ ਹਉਮੈ, ਹੰਕਾਰ, ਈਗੋ ਦੀ ਗੱਲ ਹੈ। ਜਿਹੜਾ ਸੀਸ ਅਸੀਂ ਧੜ ਨਾਲੋਂ ਵੱਖ ਕਰਨ ਦੀ ਗੱਲ ਕਰਦੇ ਹਾਂ ਨਾ, ਉਹ ਮਤਲਬ ਕਹਿਣ ਤੋਂ ਅਸੀਂ ਪਾਵਨ ਬਾਣੀ ਦੇ ਸ਼ਬਦਾਂ ਦੇ ਅਰਥ ਗਲਤ ਕੀਤੇ। ਪੁਜਾਰੀ ਹੋਵੇ ਭਾਵੇਂ ਪ੍ਰਚਾਰਕ ਹੋਵੇ, ਉਹਨੇ ਇਹ ਸਾਖੀਆਂ ਸੁਣਾਈਆਂ ਕਰਾਮਾਤ ਵਾਲੀਆਂ। ਅਸੀਂ ਜਿਹੜਾ ਪਖੰਡ ਸਾਡੀ ਕੌਮ ਦੇ ਵਿੱਚ, ਸਾਡੇ ਮਜ਼ਹਬ ਦੇ ਵਿੱਚ ਚੱਲ ਰਿਹਾ ਹੈ, ਅੱਜ ਤੱਕ ਪ੍ਰਚਲਿਤ ਹੈ, ਉਹਦੇ ਵੱਲ ਕਿਉਂ ਨਹੀਂ ਧਿਆਨ ਦਿੰਦੇ? ਜੇ ਸਾਨੂੰ ਕੋਈ ਚੈਲੰਜ ਕਰਦੇ ਫੇਰ। ਇੱਕ ਮੈਂ ਗੱਲ ਫਿਰ ਸਾਫ਼ ਕਹਿ ਦਿੰਦਾ, ਜਿਹੜੇ ਈਸਾਈ ਨੇ ਉਹ ਬਾਈਬਲ ਪੜ੍ਹਦੇ ਨੇ, ਬਾਈਬਲ ਦੇ ਵਿੱਚ ਜੋ ਲਿਖਿਆ ਉਹ ਕਰਨ, ਜੇ ਨਹੀਂ ਲਿਖਿਆ, ਬਾਈਬਲ ਤੋਂ ਉਲਟ ਚੱਲਦੇ ਆ, ਪਖੰਡਬਾਦ ਕਰਦੇ ਆ, ਉਹ ਕਰਦੇ ਰਹਿਣ, ਅਸੀਂ ਕੀ ਲੈਣਾ? ਜਿਹੜਾ ਚੈਲੰਜ ਅਸੀਂ ਈਸਾਈਆਂ ਨੂੰ ਕਰਦੇ ਹਾਂ ਕਿ ਤੁਸੀਂ ਪਖੰਡ ਕਰਦੇ ਹੋ, ਜੇ ਕਿਤੇ ਉਹ ਸਾਨੂੰ ਕਰਨ ਚੈਲੰਜ, ਫਿਰ ਅਸੀਂ ਕੀ ਕਰਾਂਗੇ? ਜੇ ਸਾਨੂੰ ਕੋਈ ਕਹੇ ਕਿ ਤੁਸੀਂ ਸੀਸ ਧੜ ਨਾਲੋਂ ਵੱਖ ਕਰਕੇ ਦੁਬਾਰਾ ਜੋੜ ਸਕਦੇ ਹੋ, ਕਿਸੇ ਵਿੱਚ ਹੈ ਹਿੰਮਤ ਕੋਈ ਇਹ ਚੈਲੰਜ ਨੂੰ ਕਬੂਲ ਕਰ ਲਓ? ਜੇ ਅੱਜ ਉਹ ਕਹਿਣ ਕਿ ਜਿਹੜੇ ਕਾਲੇ ਕਾਂ ਚਿੱਟੇ ਹੋ ਕੇ ਨਿਕਲੇ ਨੇ, ਉਹ ਅੱਜ ਦੁਬਾਰਾ ਹੋ ਸਕਦਾ? ਗਿਆਨੀ ਮਸਕੀਨ ਸਿੰਘ ਵਰਗਿਆਂ ਨੇ ਕਥਾ ਕਰਦੇ ਜਿਹੜੀਆਂ ਗੱਪਾਂ ਮਾਰੀਆਂ ਨੇ ਕਿ ਨੰਦੇੜ ਸਾਹਿਬ ਜਿਹੜਾ ਡਰਮ ਵੱਜਦਾ ਸੀ ਤੇ ਉਹ ਅੱਜ ਵੱਜਦਾ? ਉਹਨਾਂ ਨੇ ਕੀ ਕਿਹਾ ਸੀ? ਉਹ ਕਹਿੰਦੇ ਇਹ ਕੋਈ ਰੂਹ ਸੀ, ਕੋਈ ਆਤਮਾ ਸੀ, ਸਰੀਰ ਭਾਲਦੀ ਸੀ, ਜਿੰਨਾ ਚਿਰ ਸਰੀਰ ਨਹੀਂ ਮਿਲਿਆ ਉਹ ਡਰਮ ਖੜਕਾਉਂਦੀ ਰਹੀ। ਇਹ ਮਸਕੀਨ ਨੇ ਗੱਪਾਂ ਮਾਰੀਆਂ ਨਹੀਂ? ਮਸਕੀਨ ਸਾਹਿਬ ਨੇ ਕਥਾ ਕਰਦਿਆਂ ਨੇ ਇਹ ਕਿਹਾ ਕਿ ਮੇਰੇ ਨਾਲ ਦੋ ਸ਼ਹੀਦ ਬੈਠੇ ਹੁੰਦੇ ਸੀ, ਮੇਰੇ ਨਾਲ ਦਾ ਸਾਥੀ ਬੈਠਣ ਲੱਗਾ, ਉਹਨੂੰ ਧੱਕਾ ਮਾਰਿਆ, ਕਹਿੰਦਾ ਮੈਨੂੰ ਤਾਂ ਨਜ਼ਰ ਨਹੀਂ ਆਇਆ, ਉਹਨੂੰ ਨਜ਼ਰ ਆ ਗਿਆ। ਤੇ ਕੀ ਇਹ ਗੱਪਾਂ ਅਸੀਂ ਆਪਣੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬਰਦਾਸ਼ਤ ਕੀਤੀਆਂ? ਅਸੀਂ ਇਹੀ ਕਿਹਾ ਜੀ ਉਹ ਕੌਮ ਦੇ ਮਹਾਨ ਪ੍ਰਚਾਰਕ ਨੇ, ਇਹੀ ਕਹਿ ਕੇ ਅਸੀਂ ਗੋਲ ਮਟੋਲ ਕਰਤੀ ਗੱਲ। ਜਿਹੜੀਆਂ ਗੱਪਾਂ ਅਸੀਂ ਅੱਜ ਮਾਰ ਰਹੇ ਹਾਂ, ਦਸਮ ਗ੍ਰੰਥ ਹੋਵੇ, ਸੂਰਜ ਪ੍ਰਕਾਸ਼ ਹੋਵੇ, ਉਹਦੇ ਵਿੱਚ ਜਿਹੜਾ ਗੰਦ, ਜਿਹੜੀਆਂ ਗੱਪਾਂ ਅੱਜ ਅਸੀਂ ਸਟੇਜਾਂ 'ਤੇ ਸੁਣਾ ਰਹੇ ਹਾਂ, ਆਹ ਟਕਸਾਲੀ ਲਾਣਾ ਸੁਣਾ ਰਿਹਾ, ਤੇ ਜੇ ਉਹਦੇ ਲਈ ਸਾਨੂੰ ਕੋਈ ਚੈਲੰਜ ਕਰੇ ਫਿਰ ਅਸੀਂ ਕਬੂਲ ਕਰਾਂਗੇ? ਕਿਸੇ ਲਈ ਕਹਿਣਾ ਬੜਾ ਸੌਖਾ ਹੈ। ਮੈਂ ਬੇਨਤੀ ਤਾਂ ਕੀਤੀ ਹੈ, ਇਹ ਜਿਹੜੇ ਧਰਮ ਦੇ ਨਾਂ ਤੇ ਝਗੜੇ ਫਸਾਦ ਹੋ ਰਹੇ ਨੇ, ਇਹ ਉਹ ਲੋਕ ਨੇ ਜਿਹੜੇ ਬਿਲਕੁਲ ਧਰਮੀ ਨਹੀਂ ਹੈਗੇ, ਜਿਹਨਾਂ ਦੇ ਕੇਵਲ ਲਿਬਾਸ ਧਰਮੀਆਂ ਵਾਲਾ ਹੈ।